ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਗੁਰਦਾਸ ਮਾਨ ਜੀ ਦਾ ਗਾਣਾ ਇੱਕ ਪੇਸ਼ ਕਰ ਰਹੇ ਹਾਂ, ਜਰਾ ਗੌਰ ਨਾਲ ਸੁਣੋ। ਆ ਨੀ ਕੁੜੀਏ ਜਿਉਣ ਜੋਗੇ ਸਾਈਕਲ ਰੰਗ ਬਰੰਗਾ, ਨਾ ਉਹਦੇ ਵਿੱਚ ਤੇਲ ਪੈਂਦਾ ਨਾ ਧੂਏ ਦਾ ਪੰਗਾ। ਜੇ ਹੈਂਡਲ ਵਿੰਗਾ ਟੇਢਾ ਹੋ ਜੇ, ਮਾਰ ਬ੍ਰੇਕਾਂ ਖੜ ਲੈ, ਆ ਗੋਡਿਆਂ ਦੇ ਵਿੱਚ ਟਾਇਰ ਫਸਾ ਕੇ ਹੈਂਡਲ ਸਿੱਧਾ ਕਰ ਲੈ। ਹਵਾ ਨਿਕਲ ਜੇ, ਪੈਂਚਰ ਹੋ ਜੇ, ਪੰਪ ਮਾਰ ਕੇ ਭਰ ਲੈ, ਬਾਲ ਤੱਕ ਤੇਰੇ ਲੀਕ ਨਹੀਂ ਹੋਏ, ਤੁੱਕ ਲਾ ਕੇ ਚੈੱਕ ਕਰ ਲੈ ਸਾਈਕਲ ਮਿੱਤਰਾਂ ਦਾ, ਸ਼ਰਤ ਲਗਾ ਕੇ ਫੜ ਲੈ ਸਾਈਕਲ ਮਿੱਤਰਾਂ ਦਾ, ਸ਼ਰਤ ਲਗਾ ਕੇ ਫੜ ਲੈ। ਆ ਨੀ ਕੁੜੀਏ ਜਿਉਣ ਜੋਗੀਏ, ਰੱਬ ਦੇ ਵੇਖ ਨਜ਼ਾਰੇ, ਕਿਤੇ ਧੁੱਪ ਕੱਢ ਲੈਂਦਾ ਕਿਤੇ ਧੁੰਦ ਪਾ ਲੈਂਦਾ। ਆ ਨੀ ਕੁੜੀਏ ਜਿਉਣ ਜੋਗੀ, ਰੱਬ ਦੇ ਵੇਖ ਨਜ਼ਾਰੇ, ਨਾ ਸਾਡੇ ਲਈ ਮੋਟਰਸਾਈਕਲ ਨਾ ਸਾਡੇ ਲਈ ਕਾਰ ਏ, ਇੱਕ ਟੁੱਟਿਆ ਸਾਈਕਲ ਸਾਡਾ ਹਰ ਵੇਲੇ ਡੰਗ ਸਾਰੇ। ਕਈ ਇਸ ਦੁਨੀਆ ਵਿੱਚ। ਆ ਨੀ ਕੁੜੀਏ ਜਿਉਣ ਜੋਗੀ, ਰੱਬ ਦੇ ਵੇਖ ਨਜ਼ਾਰੇ, ਨਾ ਸਾਡੇ ਲਈ ਮੋਟਰਸਾਈਕਲ ਨਾ ਸਾਡੇ ਲਈ ਕਾਰ ਏ, ਇੱਕ ਟੁੱਟਿਆ ਸਾਈਕਲ ਸਾਡਾ ਹਰ ਵੇਲੇ ਡੰਗ ਸਾਰੇ। ਕਈ ਇਸ ਦੁਨੀਆ ਵਿੱਚ ਲੱਖਾਂ ਨੰਗੇ ਪੈਰੀ ਫਿਰਨ ਤਾਰੇ, ਮੈਂ ਤਾਂ ਫਿਰ ਵੀ ਸਾਈਕਲ ਤੇ ਆਂ। ਰੱਬ ਦੇ ਐ ਬਲਿਆਰੇ ਕੋ ਰੱਬ ਦੀ ਮਰਜ਼ੀ ਦਾ ਕੀ ਕਰ ਲੂ ਮਟਿਆਰੇ ਕੋ ਰੱਬ ਦੀ ਮਰਜ਼ੀ ਦਾ ਕੀ ਕਰ ਲੂ ਮਟਿਆਰੇ। ਆ ਨੀ ਕੁੜੀਏ ਜਿਉਣ ਜੋਗੇ ਦਰਦ ਨੂੰ ਸੋਇਆ, ਪਹਿਲੀ ਨੇ ਕਬਾਈ ਵਾਲਾ ਮੇਰਾ ਸਾਈਕਲ ਚੋਰੀ ਹੋਇਆ, ਪਹਿਲੀ ਵਾਰੀ ਚੀਜ਼ ਗਵਾਚੀ ਮੈਂ ਪਹਿਲੀ ਵਾਰੀ ਰੋਇਆ। ਇੱਕ ਫਕੀਰ ਖੁਦਾ ਦਾ ਬੰਦਾ ਮੇਰੇ ਮੂਹਰੇ ਆਣ ਖਲੋਇਆ, ਕਹਿੰਦਾ ਕਿਆ ਤੁਮ ਲੈ ਕਬ ਹੋਇਆ? ਮੈਂ ਬਾਬਾ ਜੀ ਮੇਰਾ ਸਾਈਕਲ ਚੋਰੀ ਹੋਇਆ। ਕਹਿੰਦਾ ਏਰੇ ਮੂਰਖ ਸਾਈਕਲ ਦੇ ਕਰ ਗਾੜੀ ਲੈ ਤੁਮ ਕਾ ਜਾਣੇ ਮੋਇਆ। ਉਸੇ ਦਿਨ ਤੋਂ ਮਰ ਜਾਣਾ ਗੁਰਦਾਸ ਮਾਨ ਮੈਂ ਹੋਇਆ, ਉਸੇ ਦਿਨ ਤੋਂ ਮਰ ਜਾਣਾ ਗੁਰਦਾਸ ਮਾਨ ਮੈਂ ਹੋਇਆ। ਅਮੀਰਾਂ ਦੀ ਕਸਰਤ ਗਰੀਬਾਂ ਦੀ ਰੋਟੀ, ਰੋਟੀ ਤੇ ਸੁਰਨਾਇਆ, ਸਦਕਾ ਸੇ ਵਿਗਿਆਨੀ ਵੀਰਾਂ ਦੇ ਜਿਹਨੇ ਬਾਈ ਸਾਈਕਲ ਬਣਾਇਆ। ਬੜੀਆਂ ਲੱਗੀਆਂ ਸ਼ਰਤਾਂ, ਮੈਂ ਬੜਾ ਸਾਈਕਲ ਭਜਾਇਆ, ਆ ਬੜੇ ਪੈਂਟ ਪਜਾਮਿਆਂ ਨੂੰ ਮੈਂ ਚੈਨਾਂ ਵਿੱਚ ਫਸਾਇਆ, ਪਿਓ ਤੋਂ ਕੁੱਟ ਖਾਧੀ ਬੇਬੇ ਨੇ ਗਲ ਲਾਇਆ, ਪਿਓ ਤੋਂ ਕੁੱਟ ਖਾਧੀ ਬੇਬੇ ਨੇ ਗਲ ਲਾਇਆ। ਬਿਨਾਂ ਲਾਇਸੈਂਸੋਂ ਚੱਲਦੇ ਇੱਥੇ ਜਾ ਸਾਈਕਲ ਜਾਂ ਦੰਗਾ, ਨਹੀਂ ਤਾਂ ਸਾਈਕਲ ਦਾ ਲਾਇਸੈਂਸ ਹੈ ਨਹੀਂ ਦੰਗੇ ਦਾ, ਦੋ ਚੀਜ਼ਾਂ ਬਿਨਾਂ ਲਾਇਸੈਂਸ ਤੋਂ ਚੱਲਦੀਆਂ ਨੇ, ਭਾਵੇਂ ਅੱਧੀ ਰਾਤ ਤੱਕ ਲੈ। ਬਿਨਾਂ ਲਾਇਸੈਂਸ ਤੋਂ ਚੱਲਦੇ ਇੱਥੇ ਜਾ ਸਾਈਕਲ ਜਾਂ ਦੰਗਾ, ਹੋਰਾਂ ਦੇ ਲਈ ਪਿਛਲੀ ਕਾਠੀ ਘਰ ਵਾਲੇ ਲਈ ਡੰਡਾ, ਮਹਿੰਗੀ ਮੋਟਰ ਤੋਂ ਸਸਤਾ ਸਾਈਕਲ ਚੰਗਾ, ਮਹਿੰਗੀ ਮੋਟਰ ਤੋਂ ਸਸਤਾ ਸਾਈਕਲ ਚੰਗਾ। ਜਿਉਂਦੇ ਰਹੋ, ਜਿਉਂਦੇ ਰਹੋ ਬੱਬੂ ਜੀ।
ਬਾਈ ਗੱਲ ਤਾਂ ਤੇਰੀ ਬਾਹਲੀ ਵਧੀਆ, ਤਾਂ ਗੁਰਦਾਸ ਮਾਨ ਸਾਹਿਬ ਦੀ ਗੱਲ ਕੀਤੀ ਆ, ਉਹਨੂੰ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਨੇ ਬਹੁਤ ਮਾਣ ਦਿੱਤਾ ਸੀ, ਪਰ ਜਿਵੇਂ ਕਹਿੰਦੇ ਨੇ ਭਾਂਡਾ ਛੋਟਾ ਛੇਤੀ ਉਛਲ ਜਾਂਦਾ, ਉਹਨੂੰ ਇੱਜ਼ਤ ਹਜਮ ਨਹੀਂ ਹੋਈ। ਉਹੀ ਗੁਰਦਾਸ ਮਾਨ ਜਿਸ ਨੂੰ ਪੰਜਾਬ, ਪੰਜਾਬੀਅਤ ਤੇ ਪੰਜਾਬੀ ਮਾਂ ਬੋਲੀ ਦੇ ਸਿਰ ਤੇ ਰੁਤਬਾ ਹਾਸਲ ਕੀਤਾ, ਤੇ ਉਸੇ ਗੁਰਦਾਸ ਮਾਨ ਨੇ ਪੰਜਾਬੀ ਮਾਂ ਬੋਲੀ ਨਾਲ ਗੱਦਾਰੀ ਕੀਤੀ ਸੀ। ਅੱਜ ਪੰਜਾਬੀ ਮਾਂ ਬੋਲੀ ਨਾਲ ਗੱਦਾਰੀ ਕਰਨ ਤੇ ਜਿਸ ਗੁਰਦਾਸ ਮਾਨ ਦੀ ਬਾਈ ਜੀ ਤੁਸੀਂ ਗੱਲ ਕਰ ਰਹੇ ਹੋ, ਤੇ ਉਹ ਕਿੱਥੇ ਹੈ? ਜ਼ੀਰੋ ਤੇ ਚੱਲ ਰਿਹਾ ਹੈ। ਉਹੀ ਗੁਰਦਾਸ ਮਾਨ ਨੇ ਇਸੇ ਪੰਜਾਬੀ ਮਾਂ ਬੋਲੀ ਤੋਂ ਖਾਇਆ, ਕਮਾਇਆ, ਗਾਇਆ, ਫਿਲਮਾਂ ਬਣਾਈਆਂ, ਸਭ ਕੁਝ ਕੀਤਾ, ਪਰ ਲਾਸਟ ਤੇ ਉਸ ਬੰਦੇ ਨੇ ਕੀ ਕੀਤਾ? ਦਿੱਲੀ ਦੇ ਦੱਲਿਆਂ ਨਾਲ ਮਿਲ ਕੇ, ਦਿੱਲੀ ਦੀ ਝੋਲੀ ਦੇ ਵਿੱਚ ਪੈ ਕੇ ਪੰਜਾਬ ਨਾਲ ਗੱਦਾਰੀ ਤੇ ਪੰਜਾਬੀ ਬੋਲੀ ਨਾਲ ਗੱਦਾਰੀ ਕੀਤੀ, ਪੰਜਾਬੀ ਬੋਲੀ ਨਾਲ। ਇਸੇ ਕਰਕੇ ਵੀਰ ਜੀ, ਗੁਰਦਾਸ ਮਾਨ ਸਾਹਿਬ ਜਦੋਂ ਸੀ ਜਦੋਂ ਬੇਅੰਤਾ ਬੁੱਚੜ ਸਮੇਤ ਸੈਣੀ।
ਫੌਜੀ ਸਾਹਿਬ ਜੀ, ਆਪਾਂ ਟੀਮਾਂ ਸੱਦ ਲਈਏ, ਲੇਟ ਆਂਗੇ ਜੀ।
ਮੈਂ ਤਾਂ ਕਹਿੰਦਾ ਟੀਮਾਂ ਸਾਦੀਆਂ, ਜੇ ਨਹੀਂ ਆਉਂਦੀਆਂ ਫਿਰ ਹੁਣ ਕੀ ਕਰੀਏ?
ਆਪਾਂ ਕੱਟ ਦਾਂਗੇ, ਕੋਈ ਗੱਲ ਨਹੀਂ। ਧਰਮਪੁਰਾ ਤੇ ਤੋਲਾਵਾਲ ਬਾਈ ਫਾਈਨਲ ਵੀ ਖੇਡਿਆ ਗਿਆ, ਸਮਾਂ ਵੀ ਬਹੁਤ ਹੋ ਗਿਆ।
ਛੇਤੀ ਆ ਜਾਓ ਬਾਈ, ਟੀਮਾਂ ਨੂੰ ਬੇਨਤੀ ਹੈ ਯਾਰ, ਤੁਸੀਂ ਜਿਹੜਾ ਕੁਛ ਕਰਨਾ ਤੀ ਕਰ ਲਿਆ, ਆਜੋ ਬਾਈ ਯਾਰ, ਲਾਸਟ ਤੇ ਇਹੀ ਕਰਦੇ ਹੁੰਦੇ ਹੋ ਤੁਸੀਂ।
ਫਾਈਨਲ ਮੈਚ ਸਵਾ ਲੱਖ ਦੇ ਕਰੀਬ ਖੇਡਿਆ ਜਾਣਾ। ਐਨ ਆਰ ਆਈ ਵੀਰਾਂ ਦੇ ਬਹੁਤ ਵੱਡੇ ਯੋਗਦਾਨ ਤੇ ਬੇਨਤੀ ਆ ਭਾਈ ਬਣ ਕੇ ਯਾਰ ਵੀ ਆਪਾਂ ਦੇਰੀ ਨਾ ਲਾਈਏ। ਧਰਮਪੁਰਾ ਤੇ ਤੋਲਾਵਾਲ, ਉਹਨਾਂ ਟੀਮਾਂ ਨੂੰ ਬੇਨਤੀ ਆ।
ਬਾਈ ਛੇਤੀ ਆ ਜਾਓ, ਬਹੁਤ ਚਿਰ ਹੋ ਗਿਆ ਯਾਰ, ਇੰਨੇ ਚਿਰ ਚ ਤੁਸੀਂ ਜਿਹੜਾ ਕੁਛ ਕਰਨਾ ਕਰ ਲਿਆ। ਹੁਣ ਮੇਰੇ ਤੋਂ ਸੱਚੀ ਗੱਲ ਤੁਸੀਂ ਵੀ ਨਾ ਕਹਾ ਲਿਓ, ਦੋਏ ਟੀਮਾਂ ਨੂੰ ਬੇਨਤੀ ਹੈ, ਆ ਜਾਓ। ਬਾਕੀ ਵੀਰੇ ਪੰਜਾਬ ਪੰਜਾਬੀਅਤ ਨਾਲ ਜੇ ਖੜਨਾ, ਥੋੜਾ ਜਿਹਾ ਸੱਚ ਬੋਲਣਾ ਸਿੱਖ ਲਓ। ਮਰਨਾ ਹਰੇਕ ਨਹੀਂ ਹੈ, ਮਰੇ ਸਾਰੇ ਹੀ ਹੈ। ਇਸੇ ਕਰਕੇ ਥੋੜਾ ਜਿਹਾ ਸੱਚ ਬੋਲਣਾ ਸਿੱਖ ਲਓ, ਚਾਪਲੂਸੀ ਘੱਟ ਕਰੋ। ਕਿਸੇ ਵੀ ਪਾਰਟੀ ਦਾ ਬੰਦਾ ਕਿਸੇ ਵੀ ਉਹਦੇ ਨਾਲ ਰੱਖ ਦਿਓ ਕਿ ਹਰ ਕਿਤੇ ਮੈਥੋਂ ਹੁਣ ਹੋਰ ਨਾ ਕੁਝ ਬੋਲਿਆ ਜਾਵੇ, ਮੈਂ ਸੌਰੀ ਮੰਗਦਾ। ਪਰ ਲੈ ਬਈ ਬੱਬੂ, ਟੀਮਾਂ ਨੂੰ ਬੁਲਾ ਲਾ, ਉਹਨਾਂ ਨੂੰ ਕਹਿੰਦੇ ਬਹੁਤ ਹੋ ਗਿਆ ਹਨਾ।
ਧਰਮਪੁਰਾ ਤੇ ਤੋਲਾਵਾਲ ਬਾਈ।
ਹਾਂ।